ਤੂੰ ਕਿਹਦੀ ਖੁਸ਼ੀ ਚ ਕਰ ਦਿੱਤਾ?
ਤੇ ਮੈਂ ਗੱਡੀ ਲਿਆਉਣੀ।
ਸਾਡਾ ਪਿੰਡ ਹੈਗਾ ਖਖਰੈਣ ਦੇ ਲਾਗੇ ਡੇਰੇ ਆ।
ਤੇ ਇਹ ਜਿਹੜੇ ਵੀਰ ਦੀ ਮੌਤ ਹੋਈ ਆ, ਉਹ ਤੁਹਾਡੇ ਕੀ ਲੱਗਦੇ?
ਮੇਰਾ ਮਾਸੀ ਦਾ ਮੁੰਡਾ, ਭਾਣਜਾ ਹੀ ਲੱਗਦਾ ਜਿੱਦਾਂ ਮੇਰੀ ਮਾਤਾ ਦਾ।
ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਮੌਤ ਕਿਵੇਂ ਹੋਈ ਹੈ?
ਮੌਤ ਇਦਾਂ ਹੀ ਹੋਈ ਹੈ ਜੀ, ਅਸੀਂ ਆ ਰਹੇ ਸੀ ਵੀ ਮੈਂ ਆਪਣੇ ਪਿੰਡ ਗਿਆ ਹੋਇਆ ਸੀਗਾ, ਮਤਲਬ ਸੇਵਾ ਕਰਨ ਗਏ ਸੀਗੇ ਤੇ ਆਉਂਦੇ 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 ਹੋਏ ਇੱਥੇ ਭਵਾਨੀਪੁਰ ਲਾਗੇ ਇਹ ਕਹਿੰਦਾ ਵੀ ਐਂ ਜਿਉਂ ਵੀ ਨਸ਼ਾ ਮੈਂ ਕਰਨਾ ਹੈ, ਮੈਂ ਨਸ਼ੇ ਤੋਂ ਉਠਾਉਂਦਾ ਸੀ ਇਹਨੂੰ ਵੀ। ਇਹ ਕਹਿੰਦਾ ਮੈਂ ਲੈਣ ਜਾਣਾ, ਮੈਂ ਕਿਹਾ ਤੂੰ ਕਾਹਤੋਂ ਲੈਣ ਜਾਣਾ?
ਮਤਲਬ ਇਹ ਨਸ਼ਿਆਂ ਦਾ ਆਦੀ ਸੀਗਾ?
ਹਾਂ, ਨਸ਼ਿਆਂ ਦਾ ਆਦੀ ਸੀਗਾ ਜੀ। ਇਹਨੇ ਇਹ ਕਹਿੰਦਾ ਮੈਂ ਨਹੀਂ ਮਾਰਨੀ, ਇਹਨੇ ਰੋਕ ਲਿਆ ਮੋਟਰਸਾਈਕਲ, ਇਹਨੇ ਮੇਰਾ ਦਮਾਲਾ ਲਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਦਮਾਲਾ ਲਾਤਾ, ਮੇਰਾ ਕੇਸ ਖਿਲਾਰ ਤੇ ਮੈਂ ਜੀ ਸ਼ਾਸਤਰ ਮਾਰ ਹੋ ਗਿਆ ਜੀ ਮੇਰੇ ਤੋਂ।
ਤੇ ਮੌਕੇ ਤੇ ਮੌਤ ਹੋ ਗਈ ਫਿਰ?
ਮੌਕੇ ਤੇ ਮੌਤ ਹੋ ਗਈ।
ਅੱਛਾ ਅੱਛਾ।
ਹਾਂਜੀ, ਭਰਾ ਹੀ ਮੇਰਾ ਜੀ।
ਮੇਰਾ ਛੋਟਾ ਭਰਾ।
ਇਹ ਕੀ ਨਾਮ ਸੀ ਉਹਨਾਂ ਦਾ?
ਮਨਰੂਪ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਹਦੀ ਉਮਰ ਹੋਈ ਤੇ ਇੱਕ ਸਾਲਾਂ ਬਾਈਆਂ ਦੀ ਤੀਆਂ ਦੀ।
ਤੇ ਇਹਦਾ ਹੁਣ ਮਤਲਬ ਕਿੱਦਾਂ ਮੌਤ ਕਿੱਦਾਂ ਹੋਈ ਆ?
ਮੇਰੇ ਭਰਾ ਨੇ ਮਾਰਿਆ, ਮਾਸੀ ਦੇ ਮੁੰਡੇ ਨੇ ਮਾਰਿਆ।
ਮਾਸੀ ਦੇ ਮੁੰਡੇ ਨੇ ਮਾਰਿਆ ਜੀ?
ਹਾਂਜੀ।
ਕੀ ਕਾਰਨ ਕੀ ਹੈ ਮਾਰਨ ਦੇ?
ਕੋਈ ਕਾਰਨ ਨਹੀਂ, ਗੁਰਦੁਆਰੇ ਸੇ ਸੇਵਾ ਕਰਨ ਗਏ, ਪਤਾ ਨਹੀਂ ਹੁਣ ਰਾਤ ਕੀ ਕੀਤਾ।
ਤੇ ਤੁਹਾਨੂੰ ਫਿਰ ਸੂਚਨਾ ਕਿਵੇਂ ਮਿਲੀ ਹੁਣ ਇਹਨੇ?
ਸਾਨੂੰ ਮੇਰੇ ਭਰਾ ਦਾ ਇਹਦਾ ਹੀ ਫੋਨ ਆਇਆ, ਮੈਂ ਤੇਰਾ ਭਰਾ ਮਾਰ ਦਿੱਤਾ ਆ।
ਹੁਣ ਤੁਸੀਂ ਪੁਲਿਸ ਕਾਰਵਾਈ ਕਰਾ ਰਹੇ ਹੋ ਤੁਸੀਂ?
ਹਾਂਜੀ, ਜ਼ਰੂਰ ਕਰਾਵਾਂਗੇ।
ਤੇ ਤੁਹਾਡਾ ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਹੋਠੀਆਂ ਜੀ।
ਤੇ ਇਹ ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹਦਾ ਕੀ ਨਾਮ ਸੀ ਔਰ ਕਿਹੜਾ ਪਿੰਡ ਸੀਗਾ?
ਜਿਹਦੀ ਮੌਤ ਹੋਈ ਆ ਜੀ, ਉਹ ਆਪਣੇ ਵਾਸਤੇ ਕੀ ਆਏ, ਸਾਡਾ ਮਰੂਪ ਸਿੰਘ ਨਾਂ ਸੀ ਉਹਦਾ। ਤੇ ਜੇ ਜਿਹੜਾ ਮੁੰਡਾ ਆਪਣੇ ਮਤਲਬ ਜਿਹਨੇ ਆਪਣੇ ਮਤਲਬ ਜਿਹੜਾ ਸ੍ਰੀ ਸਾਹਿਬ ਮਾਰਿਆ ਜੀ, ਉਹ ਆਪਣੇ ਮਤਲਬ ਸਪੋਰਟ ਦੇ ਉਹ ਮੁੰਡਾ ਆਪਣੇ ਮਤਲਬ ਸਾਡੀ ਭੈਣ ਦਾ ਮੁੰਡਾ ਹੈ।
ਮਤਲਬ ਮਾਸੀ ਘਰ ਰਹਿੰਦਾ ਸੀ, ਮਾਸੀ ਦੇ ਮੁੰਡੇ ਨੇ ਅੱਛਾ।
ਮਾਸੀ ਘਰ। ਹਾਂਜੀ, ਮਾਸੀ ਦੇ।
ਠੀਕ ਹੈ ਜੀ। ਕੋਈ ਵਜ੍ਹਾ ਕਤਲ ਦੀ?
ਹਾਂਜੀ, ਵਜ੍ਹਾ ਕੋਈ ਨਹੀਂ ਜੀ, ਆਪਣੇ ਮਤਲਬ ਇਹ ਆਏ ਆ ਜੀ ਇੱਥੋਂ ਆਪਣੇ ਮਤਲਬ ਇੰਨੇ ਚਿਰ ਦੀ ਮੌਤ ਹੋਈ ਆ ਜੀ, ਆ ਭਵਾਨੀਪੁਰੋਂ ਇੱਥੋਂ ਦੇ ਆਏ ਆ ਤੇ ਹੁਣ ਜਗੜ ਵਿੱਚ ਨੇ ਸ੍ਰੀ ਸਾਹਿਬ ਨਿਗਾਹ ਤੇ ਜੀ ਦੋ ਉਹਦੀ ਮੌਤ ਕਰ ਦਿੱਤੀ।
ਕੀ ਮੰਗ ਕੀ ਕਰਦੇ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਆ?
ਹਾਂਜੀ।
ਮੰਗ ਕੀ ਕਰਦੇ ਤੁਸੀਂ? ਇਨਸਾਫ ਦੀ ਮੰਗ ਕਰਦੇ ਆ?
ਹਾਂਜੀ।